ਤਿੰਨ ਗੱਲਾਂ ਬਾਣੀ ਪੜ੍ਹਦਿਆਂ ਯਾਦ ਰੱਖਿਓ। ਪਹਿਲਾਂ ਮਹਾਰਾਜ ਸਾਨੂੰ ਰੋਗ ਦਾ ਅਹਿਸਾਸ ਕਰਾਉਂਦੇ ਆ ਕਿ ਆਹ ਰੋਗ ਸਿੱਖਾ ਤੇਰੇ ਅੰਦਰ ਹੈਗਾ। ਫਿਰ ਉਹ ਰੋਗ ਸਾਡੀ ਸਮਝ ਚ ਆਉਂਦਾ ਵੀ ਹਾਂ ਮਹਾਰਾਜ, ਤੁਸੀਂ ਕਹਿ ਰਹੇ ਹੋ ਤਾਂ ਇਹ ਲੱਛਣ ਤੁਸੀਂ ਦੱਸ ਰਹੇ ਹੋ ਮੈਨੂੰ, ਤੇ ਵਾਕਿਆ ਇਹ ਰੋਗ ਮੇਰੇ ਅੰਦਰ ਹਾਵੀ ਹੋ ਚੁੱਕਿਆ ਹੈ। ਤੀਜੇ ਨੰਬਰ ਤੇ ਰੋਗ ਨੂੰ ਸਮਝਣ ਵਾਲਾ ਭਗਤ ਆਪਣੇ ਵੈਦ ਗੁਰੂ ਦੇ ਚਰਨਾਂ 'ਚ ਫਿਰ ਅਰਦਾਸ ਕਰਦਾ। ਜਿਹੜਾ ਮੰਨਦਾ ਹੀ ਨਹੀਂ ਮੈਨੂੰ ਰੋਗ ਹੈ, ਉਹ ਇਲਾਜ ਦੀ ਮੰਗ ਕਿੱਥੋਂ ਕਰੂ, ਉਹ ਕਿੱਥੋਂ ਅਰਦਾਸ ਕਰੂ ਕਿ ਸਤਿਗੁਰੂ ਮੇਰਾ ਖਹਿੜਾ ਛੁੱਟ ਜੇ। ਡਾਕਟਰ ਕਹਿੰਦਾ ਤੂੰ ਬਿਮਾਰ ਹੈ, ਕਹਿੰਦਾ ਜੀ ਹੋ ਹੀ ਨਹੀਂ ਸਕਦਾ। ਉਹ ਕਹਿੰਦਾ ਤੇਰਾ ਵਜ਼ਨ ਘਟ ਰਿਹਾ ਹੈ, ਕਹਿੰਦਾ ਜੀ ਮੈਂ ਨਹੀਂ ਮੰਨਦਾ। ਉਹਨੇ ਆਖਿਆ ਤੇਰੇ ਖੂਨ ਦੇ ਵਿੱਚ ਸੈੱਲਾਂ ਦੀ ਘੱਟ ਕਮੀ ਆਈ ਹੈ, ਕਹਿੰਦਾ ਜੀ ਕੁਝ ਵੀ ਨਹੀਂ ਹੋਇਆ। ਤੇ ਕਈ ਵਾਰ ਜਿਹੜੇ ਮਰੀਜ਼ ਨਹੀਂ ਮੰਨਦੇ ਉਹ ਆਪਣੀ ਜ਼ਿੰਦਗੀ ਗਵਾ ਲੈਂਦੇ ਆ। ਤੁਸੀਂ ਜਦੋਂ ਸਰੈਂਡਰ ਕਰ ਰਹੇ ਹੋ ਨਾ, ਤੇ ਅਸੀਂ ਦੁਨਿਆਵੀ ਡਾਕਟਰ ਸਾਹਮਣੇ ਸਰੈਂਡਰ ਕਰਦੇ ਹਾਂ, ਤੇ ਜਿੰਨਾ ਚਿਰ ਅਸੀਂ ਮੰਨਦੇ ਨਹੀਂ ਕਿ ਅਸੀਂ ਰੋਗੀ ਹਾਂ, ਅਸੀਂ ਤੰਦਰੁਸਤ ਹੋ ਕੇ ਨਹੀਂ ਨਿਕਲਦੇ ਉੱਥੋਂ। ਸਤਿਗੁਰ ਦੀ ਬਾਣੀ ਕਹਿੰਦੀ ਸਰੈਂਡਰ ਕਰਕੇ ਆਪਣੇ ਆਪ ਨੂੰ ਮੰਨ, ਤੂੰ ਹੰਕਾਰੀ ਹੋ ਗਿਆ, ਤੇਰੇ 'ਚ ਹਉਮੈ ਨੇ, ਤੇਰੇ 'ਚ ਵਿਸ਼ੇ ਨੇ, ਤੇਰੇ 'ਚ ਔਗਣ ਨੇ। ਜੇ ਤੂੰ ਨਹੀਂ ਮੰਨੇਗਾ, ਇਹ ਔਗਣ ਤੇਰੇ ਜੀਵਨ ਨੂੰ ਇਸੇ ਧਰਤੀ ਤੇ ਨਰਕ ਬਣਾ ਦੇਣਗੇ। ਨਰਕਾਂ ਵਰਗੀ ਜ਼ਿੰਦਗੀ ਜਿਉਣ ਨਾਲੋਂ ਬਿਹਤਰ ਹੈ ਤੂੰ ਪੱਲਾ ਪਾ ਕੇ ਅਰਦਾਸ ਕਰ, ਮਹਾਰਾਜ ਇਹਨਾਂ ਰੋਗਾਂ ਤੋਂ ਖਹਿੜਾ ਛਡਾਓ। ਮਨਮੁਖ ਭੂਲੇ ਦੁਰਜਨਾ, ਨਾਨਕ ਰੋਗ ਗਵਾਏ, ਮਿਲ ਸਤਿਗੁਰ ਸਾਧੂ ਸੱਜਣਾ। ਇਹੋ ਜਿਹਾ ਸਾਧੂ ਹੈ ਜਿਹੜਾ ਸਾਰੇ ਰੋਗਾਂ ਨੂੰ ਸਮਝਣ ਵਾਲਾ। ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ। ਜਿਹੜਾ ਇਸ ਵੈਦ ਗੁਰੂ ਦੇ ਚਰਨਾਂ 'ਚ ਅਰਦਾਸ ਕਰਦਾ, ਰੋਗ ਰਹਿੰਦਾ ਕੋਈ? ਪਰ ਹਉਮੈ ਨਹੀਂ ਆਉਣ ਦਿੰਦੀ ਇਸ ਪਾਸੇ। ਕਰੋ ਕਿਰਪਾ ਭਰਮ ਚੁਕਈ।